ਪੁੱਛ ਰਿਹਾ ਸਰ ਵੀ ਉਸ ਦਾ ਬੀਜੇਪੀ ਨਾਲੋਂ ਟੁੱਟਣ ਦਾ ਤੁਹਾਨੂੰ ਨੁਕਸਾਨ ਹੋਏਗਾ ਜਾਂ ਫਾਇਦਾ ਹੋਵੇਗਾ? ਮੈਂ ਤੁਹਾਨੂੰ ਇਹ ਨਹੀਂ ਕਹਿ ਰਿਹਾ ਕਿ ਤੁਹਾਨੂੰ ਨੁਕਸਾਨ ਹੋਵੇਗਾ। ਦੋਸਤੋ, ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਪ੍ਰਿਤਪਾਲ ਸਿੰਘ, ਤੁਸੀਂ ਦੇਖ ਰਹੇ ਹੋ thank you channel. ਤੇ ਅੱਜ ਮੇਰੇ ਨਾਲ ਜੋ ਸ਼ਖਸੀਅਤ ਬੈਠੇ ਹਨ, ਇਹ ਸ਼ਖਸੀਅਤ ਕਿਸੇ ਵੀ ਇੰਟਰੋਡਕਸ਼ਨ ਦੇ ਮੁਹਤਾਜ ਨਹੀਂ ਹਨ। ਸਾਬਕਾ ਵਿਧਾਇਕ ਸਰੂਪ ਚੰਦ ਜੀ ਸਿੰਗਲਾ, ਜਿਨ੍ਹਾਂ ਦਾ ਬਠਿੰਡਾ ਦੇ ਵਿੱਚ ਇੱਕ ਬਹੁਤ ਅੱਛਾ ਨਾਮ ਹੈ ਔਰ ਜਿਨ੍ਹਾਂ ਦਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਬਹੁਤ ਅੱਛਾ ਨਾਮ ਹੈ। ਤਾਂ ਸਿੰਗਲਾ ਸਾਹਿਬ ਜੀ, ਪਹਿਲਾਂ ਤਾਂ ਤੁਹਾਡਾ ਮੈਂ ਇੱਥੇ thank you channel ਤੇ ਪਹੁੰਚਣ ਤੇ ਤੁਹਾਨੂੰ ਜੀਓ ਆਇਆਂ ਆਖਦਾ ਹਾਂ। ਅਤੇ ਸਿੰਗਲਾ ਸਾਹਿਬ ਜੀ, ਅੱਜ ਮੈਂ ਤੁਹਾਡੇ ਨਾਲ ਕੁਝ ਦਿਲ ਦੀਆਂ ਗੱਲਾਂ, ਜਿਨ੍ਹਾਂ ਨੂੰ ਮੈਂ ਕਹਿ ਸਕਦਾ ਦਿਲ ਦੀਆਂ ਗੱਲਾਂ, ਕਿਉਂਕਿ ਵਿਧਾਨ ਸਭਾ ਚੁਣਾਵ ਨੇੜੇ ਨੇ, ਤਾਂ ਉਹਨਾਂ ਨਾਲ ਸੰਬੰਧਿਤ ਕੁਝ ਗੱਲਾਂ ਨੇ, ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹਾਂਗਾ। ਤਾਂ ਸਿੰਗਲਾ ਸਾਹਿਬ ਜੀ, ਸਭ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹਾਂਗਾ, ਜਿਹੜਾ ਬੀਬਾ ਹਰਸਿਮਰਤ ਕੌਰ ਬਾਦਲ ਜੀ ਤੁਹਾਡਾ ਇੱਥੇ ਨਾਮ ਅਨਾਉਂਸ ਕਰਕੇ ਗਏ ਹਨ ਉਮੀਦਵਾਰ ਦੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਤੌਰੋਂ, ਤਾਂ ਉਸ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਪਹਿਲਾਂ ਤਾਂ ਮੈਂ ਸਾਰੇ thank you channel ਦੇ ਦਰਸ਼ਕਾਂ ਦਾ, ਸੁਣਨ ਵਾਲਿਆਂ ਦਾ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਇਸ ਚੈਨਲ ਦੇ ਉੱਤੇ ਰੂਬਰੂ ਕਰਾਉਣ ਲਈ ਤੁਸੀਂ ਅੱਜ ਮੈਨੂੰ ਟਾਈਮ ਦਿੱਤਾ। ਤਾਂ ਜਿਹੜਾ ਤੁਸੀਂ ਕੁਐਸਚਨ ਕੀਤਾ ਕਿ ਬੀਬਾ ਜੀ ਅਨਾਉਂਸ ਕਰਕੇ ਗਏ ਆ, ਦੇਖੋ, ਇੱਕ ਅਸੀਂ ਬਠਿੰਡੇ ਦੀ ਧਰਤੀ ਤੋਂ ਬੈਠੇ ਹਾਂ ਔਰ ਪਿਛਲੇ 15 ਸਾਲਾਂ ਤੋਂ ਮੈਨੂੰ ਇਸ, ਭਾਵੇਂ ਮੈਂ ਪਹਿਲਾਂ ਵੀ ਸਮਾਜ ਸੇਵਾ ਨਾਲ ਜੁੜਿਆ ਸੀ, 15 ਸਾਲਾਂ ਤੋਂ ਪੋਲੀਟੀਕਲ ਸੇਵਾ ਦੇ ਵਿੱਚ ਆ ਕੇ ਮੈਂ ਜਿਹੜੀ ਲੋਕਾਂ ਦੀ ਸੇਵਾ ਕੀਤੀ ਹੈ। ਤੇ ਜਦੋਂ ਪਾਰਟੀ ਨੂੰ ਇਹ ਮਹਿਸੂਸ ਹੁੰਦਾ ਹੈ ਕਿ ਸਾਡਾ ਕੈਂਡੀਡੇਟ ਕਿਸ ਨੂੰ ਬਣਾਇਆ ਜਾਣਾ ਹੈ, ਕਿਹੜਾ ਉਹਦੇ ਕਾਬਲ ਹੈ, ਕਿਹੜਾ ਸਰਕਾਰ ਦੀਆਂ ਨੀਤੀ ਨੂੰ ਅੱਗੇ ਲੈ ਕੇ ਜਾ ਸਕਦਾ ਹੈ, ਕਿਹੜਾ ਜਿੱਤ ਕੇ ਜੋ ਪਾਰਟੀ ਦਾ ਸੁਪਨਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੇ ਬੀਐਸਪੀ ਦੀ ਸਰਕਾਰ ਬਣੇ, ਉਹ ਸਰਕਾਰ ਕਰ ਸਕਦਾ, ਤੇ ਉਹਨੂੰ ਉਹ ਜਦੋਂ ਇਹਨਾਂ ਨੇ ਦੇਖਿਆ ਤਾਂ ਮੈਨੂੰ ਇੱਥੋਂ ਅਨਾਉਂਸ ਕੀਤਾ। ਮੈਂ ਧੰਨਵਾਦ ਕਰਦਾ ਸਾਰੀ ਲੀਡਰਸ਼ਿਪ ਦਾ, ਬੀਬਾ ਹਰਸਿਮਰਤ ਕੌਰ ਬਾਦਲ ਦਾ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ, ਕਿ ਜਿਹੜਾ ਜ਼ਿੰਮੇਵਾਰੀ ਮੇਰੇ ਤੇ ਪਾਈ ਹੈ, ਉਹ ਜ਼ਿੰਮੇਵਾਰੀ ਨੂੰ ਅਸੀਂ ਤਨਦੇਹੀ ਨਾਲ ਕਰਦੇ ਹੋਏ ਬਹੁਤ ਵੱਡੇ ਕੌਨਫੀਡੈਂਸ ਨਾਲ ਮੈਂ ਕਹਿ ਰਿਹਾ ਕਿ ਇਹਨੂੰ ਅਸੀਂ ਜਿੱਤ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਾਵਾਂਗੇ।
ਤਾਂ ਸਿੰਗਲਾ ਸਾਹਿਬ, ਜਿੱਥੇ ਤੁਸੀਂ ਕਿਹਾ ਬੀਐਸਪੀ ਨਾਲ ਗੱਠਜੋੜ, ਜਿੱਥੇ ਬੀਜੇਪੀ ਨਾਲੋਂ ਗੱਠਜੋੜ ਟੁੱਟਿਆ ਹੈ ਤਾਂ ਬੀਐਸਪੀ ਨਾਲ ਬਣਿਆ ਹੈ, ਤਾਂ ਸਰ ਤੁਹਾਨੂੰ ਕੀ ਲੱਗਦਾ ਬੀਜੇਪੀ ਨਾਲੋਂ ਗੱਠਜੋੜ ਟੁੱਟਣ ਦੇ ਕਾਰਨ ਹਿੰਦੂ ਵੋਟ ਦਾ, ਜਾਂ ਮੈਂ ਕਹਿ ਸਕਦਾ ਕਿ ਉਹਨਾਂ ਨਾਲ ਜਿਹੜੀ ਜੁੜੀ ਵੋਟ ਪਹਿਲਾਂ ਜੋ ਅਲਾਇੰਸ ਨੂੰ ਪੈਂਦੀ ਸੀ, ਉਹਦਾ ਕਿੰਨਾ ਕੁ ਫਰਕ ਪਏਗਾ?
ਦੇਖੋ, ਸਾਰੀਆਂ ਪਾਰਟੀਆਂ ਨੇ ਆਪਦੇ ਦਾਅਵੇ ਕਰਨੀਆਂ, ਬੀਜੇਪੀ ਨੇ ਵੀ ਆਪਣਾ ਦਾਅਵਾ ਕਰਨਾ ਹੈ, ਉਹਨਾਂ ਨੇ ਵੀ ਆਪਦਾ ਕੈਂਡੀਡੇਟ ਲੈ ਕੇ ਆਉਣਾ। ਅਸੀਂ ਬੀਜੇਪੀ ਨਾਲ ਭਾਈਵਾਲ ਰਹੇ ਹਾਂ ਔਰ ਨੌ ਮਾਸ ਦਾ ਰਿਸ਼ਤਾ ਰਿਹਾ ਹੈ। ਗੱਲ ਆਉਂਦੀ ਹੈ ਕਿ ਪੰਜਾਬ ਦੇ ਹਿੱਤਾਂ ਦੇ ਵਿੱਚ ਕੀ ਹੈ। ਅਸੀਂ ਗੱਠਜੋੜ ਕੀਤਾ ਜਦੋਂ ਪੰਜਾਬ ਦੇ ਹਿੱਤਾਂ ਦੀ ਜ਼ਰੂਰਤ ਸੀ, ਪੰਜਾਬ ਦੇ ਹਿੱਤਾਂ ਲਈ ਬੀਜੇਪੀ ਨਾਲ ਕਰਨਾ। ਅਕਾਲੀ ਦਲ ਨੇ ਉਦੋਂ ਫੈਸਲਾ ਲਿਆ ਕਿ ਬੀਜੇਪੀ ਨੇ ਕੀਤਾ, ਅਕਾਲੀ ਬੀਜੇਪੀ ਦੋਨਾਂ ਨੇ ਫੈਸਲਾ ਲਿਆ। ਅੱਜ ਜੋ ਹਾਲਾਤ ਨੇ, ਉਹਨਾਂ ਦੇ ਹਾਲਾਤਾਂ ਦੇ ਵਿੱਚ ਜਦੋਂ ਸਾਡਾ ਕਿਸਾਨ ਮੰਡੀਆਂ ਦੇ ਵਿੱਚ ਰੁਲ ਰਿਹਾ ਹੈ, ਸਾਡਾ ਕਿਸਾਨ ਜਿਹੜੇ ਤਿੰਨ ਕਾਨੂੰਨ ਬਣੇ ਹੈ ਉਹ ਕਾਨੂੰਨਾਂ ਨੂੰ ਜਿਹੜਾ ਨਹੀਂ ਪਸੰਦ ਕਰ ਰਿਹਾ, ਤਾਂ ਫਿਰ ਅਸੀਂ ਲੋਕਾਂ ਨਾਲ ਖੜਨਾ ਸਾਡੀ ਸਭ ਤੋਂ ਵੱਡੀ ਜ਼ਿੰਮੇਵਾਰੀ ਬਣਦੀ ਹੈ। ਅਸੀਂ ਕੋਲੀਸ਼ਨ ਦੇ ਵਿੱਚ ਸਾਡੀ ਪਾਰਟੀ ਦੇ ਨੁਮਾਇੰਦਿਆਂ ਨੇ, ਸਾਡੇ ਮੈਂਬਰ ਪਾਰਲੀਮੈਂਟ ਨੇ ਉਹਦੇ ਤੇ ਉਜ਼ਰ ਕੀਤਾ, ਤਾਂ ਮੈਂ ਕਹਿ ਸਕਦਾ ਕਿ ਜਦੋਂ ਉਜ਼ਰ ਕੀਤਾ ਤਾਂ ਸੁਣਿਆ ਜਾਣਾ ਚਾਹੀਦਾ ਸੀਗਾ ਸਾਰੇ ਕਿਸਾਨਾਂ ਨੂੰ। ਜੇ ਤੁਸੀਂ ਕਹਿ ਰਹੇ ਹੋ ਕਿ ਹੱਕ 'ਚ ਹੈ, ਹੱਕ ਦੇ ਵਿੱਚ ਦੱਸਣਾ ਚਾਹੀਦਾ ਸੀ, ਤਾਂ ਉਹ ਨਹੀਂ ਦੱਸਿਆ ਗਿਆ। ਤਾਂ ਅਸੀਂ ਸਮਝਦੇ ਹਾਂ ਕਿ ਪੰਜਾਬ ਦੇ ਖਿਲਾਫ ਫੈਸਲਾ ਹੈ। ਪੰਜਾਬ ਦੇ ਖਿਲਾਫ ਜਿਹੜਾ ਫੈਸਲਾ ਹੈ, ਫਿਰ ਉਹਦੇ ਵਿੱਚ ਇਹ ਨਹੀਂ ਦੇਖਿਆ ਜਾ ਸਕਦਾ ਕਿ ਫਾਇਦਾ ਹੈ ਕਿ ਨੁਕਸਾਨ ਹੈ। ਫੈਸਲਾ ਪੰਜਾਬ ਦੇ ਖਿਲਾਫ ਹੈ ਤੇ ਪੰਜਾਬ ਦੇ ਲੋਕਾਂ ਨਾਲ ਖੜਨਾ ਸਾਡੀ ਜ਼ਿੰਮੇਵਾਰੀ ਬਣਦੀ ਸੀ। ਅਸੀਂ ਉਸ ਸਾਡੇ ਕੋਲੇ ਬੀਬਾ ਹਰਸਿਮਰਤ ਕੋਲੇ ਮੰਤਰੀ ਪਦ ਸੀ, ਉਸ ਨੂੰ ਵੀ ਤਿਆਗਿਆ। ਭਾਈਵਾਲੀ ਨਾਲ ਪੰਜਾਬ ਨੂੰ ਬਹੁਤ ਕੁਝ ਲੈ ਕੇ ਦਿੱਤਾ ਹੈ, ਪਰ ਅੱਜ ਜਦੋਂ ਭਾਈਵਾਲ ਜਿਹੜੇ ਹੈਗੇ ਆ ਸਾਡੀ ਗੱਲ ਨਹੀਂ ਸੁਣਨਗੇ, ਪੰਜਾਬ ਦੇ ਲੋਕਾਂ ਦੀ ਗੱਲ ਨਹੀਂ ਸਾਨੂੰ ਅਸੀਂ ਦਿੱਤਾ। ਪਰ ਨਾਲ ਵੀ ਇਹ ਕਹੂੰਗਾ, ਕੋਈ ਵੀ ਕੁਛ ਸੋਚੇ, ਨੁਕਸਾਨ ਫਾਇਦਾ, ਜਿਹੜਾ ਆਦਮੀ ਆਪਦੇ ਲੋਕਾਂ ਦੀ ਆਵਾਜ਼ ਸੁਣਦਾ, ਜਿਹੜਾ ਇਨਸਾਨ, ਜਿਹੜੀ ਪਾਰਟੀ ਆਪਦੇ ਲੋਕਾਂ ਨੂੰ ਨਾਲ ਲੈ ਕੇ ਚੱਲੇ, ਕਦੇ ਉਹਦਾ ਨੁਕਸਾਨ ਨਹੀਂ ਹੁੰਦਾ। ਜਿਹੜੀ ਕੋਈ ਨੁਕਸਾਨ ਹੈ, ਜਿਹੜਾ ਤੁਸੀਂ ਕਹਿ ਰਹੇ ਹੋ ਨੁਕਸਾਨ ਨਹੀਂ ਹੈ, ਪਰ ਤੁਸੀਂ ਕਹਿ ਰਹੇ ਹੋ, ਪਰ ਸਾਡੇ
ਮੈਂ ਨੁਕਸਾਨ ਨਹੀਂ ਕਿਹਾ, ਮੈਂ ਤੁਹਾਨੂੰ ਇਹ ਪੁੱਛ ਰਿਹਾ ਸਰ ਵੀ ਉਸ ਦਾ ਬੀਜੇਪੀ ਨਾਲੋਂ ਟੁੱਟਣ ਦਾ ਤੁਹਾਨੂੰ ਨੁਕਸਾਨ ਹੋਏਗਾ ਜਾਂ ਫਾਇਦਾ ਹੋਵੇਗਾ। ਮੈਂ ਤੁਹਾਨੂੰ ਇਹ ਨਹੀਂ ਕਹਿ ਰਿਹਾ ਕਿ ਤੁਹਾਨੂੰ ਨੁਕਸਾਨ ਹੋਵੇਗਾ।
ਅਸੀਂ ਇਹ ਕਹਿ ਰਹੇ ਕਿ ਸਾਨੂੰ ਬੀਜੇਪੀ ਟੁੱਟਣ ਨਾਲ ਜਿਹੜੇ ਸਾਡਾ ਬੀਐਸਪੀ ਨਾਲ ਸਾਡਾ ਗੱਠਜੋੜ ਹੋਇਆ, ਉਹਦੇ ਨਾਲ ਸਾਨੂੰ ਬਹੁਤ ਵੱਡਾ ਫਾਇਦਾ ਹੋਏਗਾ।
ਤਾਂ ਸਿੰਗਲਾ ਸਾਹਿਬ, ਇੱਥੇ ਮੇਰਾ ਤੀਜਾ ਸਵਾਲ ਇਹ ਹੈ, ਸ਼੍ਰੋਮਣੀ ਅਕਾਲੀ ਦਲ ਦੇ ਮੱਥੇ ਤੇ ਕਹਿ ਸਕਦਾ ਜਾਂ ਉਸ ਦੇ ਨਾਲ ਜੋ ਬੇਅਦਬੀ ਦਾ ਇੱਕ ਕਾਂਡ ਜੁੜਿਆ ਹੋਇਆ ਹੈ, ਉਹ ਹਾਲੇ ਤੱਕ ਨਹੀਂ ਉਤਰਿਆ। ਉਧਰੋਂ ਜੇ ਮੈਂ ਗੱਲ ਕਰਾਂ ਕਾਂਗਰਸ ਦੀ, ਤਾਂ ਕਾਂਗਰਸ ਨੇ, ਕੈਪਟਨ ਦੀ ਸਰਕਾਰ ਨੇ ਗੁਟਕਾ ਸਾਹਿਬ ਨੂੰ ਹੱਥ ਵਿੱਚ ਰੱਖ ਕੇ ਸਹੁੰ ਖਾਧੀ, ਮੈਂ ਨਸ਼ੇ ਖਤਮ ਕਰ ਦਿਆਂਗਾ, ਮੈਂ ਘਰ ਘਰ ਨੌਕਰੀ ਦੇਵਾਂਗਾ। ਤਾਂ ਜੇ ਮੈਂ ਪੰਜਾਬ ਦੇ ਲੋਕਾਂ ਦੀ ਗੱਲ ਕਰਾਂ ਤਾਂ ਲੋਕ ਜੇਕਰ ਇਹਨਾਂ ਦੋ ਫਰੰਟਾਂ ਨੂੰ, ਅਕਾਲੀ ਦਲ ਨੂੰ ਅਤੇ ਕਾਂਗਰਸ ਨੂੰ ਪਸੰਦ ਨਹੀਂ ਕਰਦੇ, ਜਾਂ ਤੀਜਾ ਫਰੰਟ ਆਮ ਆਦਮੀ ਪਾਰਟੀ ਨੂੰ ਤੁਸੀਂ ਕਿਸ ਤਰ੍ਹਾਂ ਵੇਖ ਰਹੇ ਹੋ?
ਦੇਖੋ, ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਬੇਅਦਬੀ ਦਾ ਜਿਹੜਾ ਮੁੱਦਾ, ਜਦੋਂ ਅਸੀਂ ਇਲੈਕਸ਼ਨ ਦੇ ਵਿੱਚ ਆਏ ਸੀ 17 ਦੇ ਵਿੱਚ, ਬੇਅਦਬੀ ਦਾ ਮੁੱਦੇ ਨੂੰ ਉਛਾਲਿਆ ਗਿਆ, ਨਸ਼ਿਆਂ ਦੇ ਮੁੱਦੇ ਨੂੰ ਉਛਾਲਿਆ ਗਿਆ, ਬਹੁਤ ਵੱਡੇ ਵੱਡੇ ਐਲੀਗੇਸ਼ਨ ਲਾਏ ਸਾਡੀ ਆਪੋਜੀਸ਼ਨ ਨੇ। ਐਲੀਗੇਸ਼ਨ ਦੇ ਨਾਲ ਨਾਲ ਬਹੁਤ ਵੱਡੇ ਝੂਠ ਬੋਲ ਕੇ, ਵਾਅਦੇ ਕਰਕੇ ਜਿਹੜੀ ਉਹ ਸਰਕਾਰ ਦੇ ਵਿੱਚ ਆਏ ਹੈ। ਮੈਂ ਕਹਿ ਸਕਦਾ ਕਿ ਜੇ ਇੱਕ ਡਿਬੇਟ ਹੁੰਦੀ, ਉਸ ਡਿਬੇਟ ਦੇ ਵਿੱਚ ਕੀ ਅਕਾਲੀ ਦਲ ਨੇ ਕੀਤਾ ਤੇ ਕੀ ਕਾਂਗਰਸ ਨੇ ਕੀਤਾ, ਜੇ ਕਿਤੇ ਉਹਨਾਂ ਤਰੀਕਾਂ ਨੂੰ ਦੇ ਫੈਸਲਾ ਲਿਆ ਜਾਂਦਾ ਤਾਂ ਕਾਂਗਰਸ ਕਦੇ ਵੀ ਸੱਤਾ 'ਚ ਨਹੀਂ ਆ ਸਕਦੀ ਸੀ। ਉਹ ਇਕੱਲੇ ਸਾਨੂੰ ਝੂਠ ਬੋਲ ਕੇ ਤੇ ਲੋਕਾਂ ਨੂੰ ਗੁੰਮਰਾਹ ਕੁਨ ਪ੍ਰਚਾਰ ਕਰਕੇ ਆਪ ਤੇ ਕਾਂਗਰਸ ਨੇ ਰਲ ਕੇ ਇੱਕ ਐਡਾ ਕੁ ਵੱਡਾ ਪ੍ਰਚਾਰ ਜਿਹੜਾ ਕੀਤਾ, ਲੋਕਾਂ ਨੂੰ ਇਹ ਮਹਿਸੂਸ ਹੋਇਆ। ਪਰ ਮੈਂ ਕਹਿ ਸਕਦਾ ਕਿ ਲੋਕ ਬਹੁਤ ਸਿਆਣੇ ਹੈ, ਉਹ ਬੇਅਦਬੀ ਦੇ ਮੁੱਦੇ ਨੂੰ ਜਾਣ ਚੁੱਕੇ ਹੈ ਕਿ ਕਿਸ ਤਰ੍ਹਾਂ ਕਾਂਗਰਸ ਦੀ ਬੀ ਟੀਮ ਨਾਲ ਬੀ ਟਾਈਮ ਟੀਮ ਜੁੜ ਕੇ ਬੇਅਦਬੀ ਦੇ ਮੁੱਦਿਆਂ ਦੇ ਉੱਤੇ ਲਾਹਾ ਲੈ ਕੇ ਕਰੋੜਾਂ ਰੁਪਈਆ ਚੰਦਾ ਇਕੱਠਾ ਕਰਕੇ, ਔਰ ਅੱਜ ਉਹੀ ਕਾਂਗਰਸ ਜਿਹਨੇ ਗੁਟਕੇ ਸਾਹਿਬ ਦੀ ਸਹੁੰ ਖਾਧੀ ਸੀ, ਉਹ ਕਾਂਗਰਸ ਦੇ ਜਿਹੜੇ ਮੁੱਖ ਮੰਤਰੀ ਹੈ ਉਹ ਭਾਲੇ ਨਹੀਂ ਥਿਆਰੇ। ਬੇਅਦਬੀ 4.5 ਸਾਲ ਹੋ ਗਏ, 4.75 ਸਾਲ ਹੋ ਗਏ। ਜੇ ਅਕਾਲੀ ਦਲ ਨੇ ਬੇਅਦਬੀ ਕੀਤੀ ਸੀ, ਅਕਾਲੀ ਦਲ ਨੇ ਕਰਵਾਈ ਗਈ ਸੀ ਤੇ ਅੰਦਰ ਦੇਣਾ ਸੀ, ਕਿਉਂ ਨਹੀਂ ਦਿੱਤਾ ਗਿਆ? ਮੇਰਾ ਕਹਿਣ ਦਾ ਮਤਲਬ ਇੱਕ ਬੋਗਸ ਕਹਾਣੀ ਇਲੈਕਸ਼ਨ ਜਿੱਤਣ ਵਾਸਤੇ ਘੜੀ ਗਈ, ਲੋਕਾਂ ਨੂੰ ਗੁੰਮਰਾਹ ਕੀਤਾ ਗਿਆ। ਅੱਜ ਉਹਦਾ ਖਮਿਆਜਾ ਉਹਨਾਂ ਨੂੰ ਭੁਗਤਣਾ ਪਏਗਾ, ਕਿਉਂਕਿ ਕਾਂਗਰਸ ਕੋਲੇ ਨਾ ਕਾਂਗਰਸ ਕੋਲੇ ਕੁਝ ਲੋਕਾਂ ਨੂੰ ਦੇਣ ਨੂੰ ਹੈ, ਨਾ ਆਪ ਕੋਲੇ ਕੁਝ। ਕਾਂਗਰਸ ਨੇ ਆਪ ਕੋਈ ਨਾ ਕੋਈ ਬਹਾਨਾ ਭਾਲ ਕੇ, ਜਿਵੇਂ ਤੁਸੀਂ ਦੇਖਿਆ ਕਿ ਕੇਜਰੀਵਾਲ ਸਾਹਿਬ ਆ ਗਏ, ਦੇਖਿਆ ਕਿ ਬਹੁਤ ਵੱਡਾ ਦਰਦ ਹੈ, ਬਹੁਤ ਵੱਡੀ ਲੋੜ ਹੈ, ਬਹੁਤ ਜ਼ਰੂਰਤ ਹੈ ਲੋਕਾਂ ਨੂੰ ਕਿ ਬਿਜਲੀ ਦੇ ਬਿੱਲ ਬੜੇ ਵੱਡੇ ਆ ਰਹੇ ਹੈ, ਬੜੇ 12-13 ਰੁਪਏ ਜੇ ਸਾਰਾ ਆਪਾਂ ਚਾਰਜ ਪਾ ਕੇ ਲਾਈਏ ਯੂਨਿਟ ਬਿਜਲੀ ਹੈ, ਤੇ ਗਰੀਬਾਂ ਵਾਸਤੇ ਬਹੁਤ ਵੱਡੀ ਮਾਰ ਬਿਜਲੀ ਦੀ ਹੈ।
ਜੀ।
ਉਹਨੂੰ ਕਰਕੇ 300 ਯੂਨਿਟ ਫ੍ਰੀ ਬਿਜਲੀ ਦੇਵਾਂਗੇ ਤੇ ਨਾਲ ਲਾ ਦੇ ਬੋਰਡ 24 ਘੰਟੇ ਬਿਜਲੀ ਫ੍ਰੀ। ਕਿੱਡਾ ਵੱਡਾ ਧੋਖਾ! ਸਟਾਰਟਿੰਗ ਦੇ ਵਿੱਚ ਹੀ ਪਹਿਲਾਂ ਹੀ ਧੋਖਾ ਸ਼ੁਰੂ ਕਰਤਾ ਕਿ 300 ਵੀ ਨਿਕਲਿਆ ਕੀ? ਜਦੋਂ ਪੁੱਛਿਆ ਗਿਆ ਪੱਤਰਕਾਰਾਂ ਨੇ 301 ਯੂਨਿਟ ਆਏਗਾ ਤਾਂ ਕਹਿੰਦੇ ਸਾਰੇ ਦਾ ਬਿੱਲ ਆਏਗਾ।
ਨਹੀਂ ਸਿੰਗਲਾ ਸਾਹਿਬ, ਇੱਥੇ ਮੈਂ ਪਿੱਛੇ ਜੇ ਇਹਨਾਂ ਦੇ ਐਮਐਲਏ ਆਏ ਸੀਗੇ, ਗੋਨਿਆਣਾ ਦੇ ਵਿੱਚ ਆਏ, ਤਾਂ ਕੋਟਕਪੂਰਾ ਦੇ ਐਮਐਲਏ ਕੁਲਤਾਰ ਸਿੰਘ ਸੰਧਵਾਂ ਜੀ ਆਏ, ਤਾਂ ਮੈਂ ਉਹਨਾਂ ਤੋਂ ਇਹ ਜਾਣਕਾਰੀ ਕਲੀਅਰ ਕੀਤੀ ਕਿ ਜੇ 300 ਤੱਕ ਤੁਸੀਂ ਮਾਫ ਕਿਹਾ, ਤਾਂ ਜੇ ਉਸ ਤੋਂ ਉੱਪਰ ਹੋਵੇਗਾ ਤਾਂ ਉਹਨਾਂ ਨੇ ਕਿਹਾ ਸੀ 1 ਪਲੱਸ ਜੋ ਹੋਵੇਗਾ ਉਹਦੀ ਰੀਡਿੰਗ ਹੋਵੇਗੀ।
ਦੇਖੋ, ਇਹ ਤੇ ਕੇਜਰੀਵਾਲ ਤੁਹਾਡੇ ਪੱਤਰਕਾਰਾਂ ਦੇ ਸਾਹਮਣੇ ਮੂੰਹ ਤੇ ਕਹਿ ਕੇ ਗਏ ਆ, ਮਤਲਬ ਉਹਨਾਂ ਦੀ ਭਾਵਨਾ ਉਹਦੀ ਨਿਕਲ ਆਈ ਆ।
ਜੀ ਜੀ ਜੀ
ਉਹਨਾਂ ਦੀ ਭਾਵਨਾ ਕੀ ਆ, ਉਹ ਪਤਾ ਲੱਗ ਗਿਆ ਕਿ ਉਹ ਝੂਠ ਨੂੰ ਫੇਰ ਚਲਾਉਣ ਦੀ ਗੱਲ ਕਰ ਰਹੇ ਆ, ਪਰ ਝੂਠ ਨਹੀਂ ਹੋਣਾ। ਕੇਜਰੀਵਾਲ ਸਾਹਿਬ ਕੋਈ ਖਾਕਾ ਤਿਆਰ ਕਰਕੇ ਲੈ ਕੇ ਆਉਂਦੇ।
ਜੀ।
ਮੈਂ ਪੰਜਾਬ ਵਾਸੀਆਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਤੁਸੀਂ ਬਹੁਤ ਕੁਛ ਖੋ ਲਿਆ। ਕਿਸਾਨਾਂ ਨੂੰ ਕਰਜ਼ਾ ਮਾਫੀ ਨਾਲ ਕਹਿ ਕੇ ਨਾਲ ਤਾਂ ਪੰਜਾਬ ਦੇ ਖਜ਼ਾਨੇ ਦਾ ਨਾਸ਼ ਕਰਤਾ, ਨਾਲੇ ਕਿਸਾਨਾਂ ਨੂੰ ਫਾਇਦਾ ਨਹੀਂ ਹੋਇਆ, ਲੋਕਾਂ ਨੇ ਉਦੋਂ ਡਬਲ ਵਿਆਜ ਭਰਨੇ ਪੈ ਰਹੇ ਆ। ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਦੀਆਂ ਜਿਹੜੀਆਂ ਹੈਗੀਆਂ ਸ਼ੇਖ ਚਿੱਲੀ ਵਾਲੀਆਂ ਜਿਹੜੀਆਂ ਗੱਲਾਂ ਹੈਗੀਆਂ, ਇਹ ਨਹੀਂ ਇਹਨਾਂ ਦੇ ਕੰਮ ਆਉਣੀਆਂ। ਔਰ ਲੋਕਾਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਜੋ ਅੱਜ ਘੋਸ਼ਣਾ ਪੱਤਰ, ਉਹੀ ਘੋਸ਼ਣਾ ਪੱਤਰ ਲੈ ਕੇ ਆਵੇ, ਪੁੱਛਣ ਲੋਕ ਕਿ ਇਹਨਾਂ ਦਾ ਖਾਕਾ ਕੀ ਹੈ, ਤੁਸੀਂ ਉਹ ਕਿੱਥੋਂ ਰਿਸੋਰਸ ਲਿਆਓਗੇ ਜਾਂ ਕਿਸ ਤਰ੍ਹਾਂ ਅਸੀਂ ਕਰਾਂਗੇ। ਅਸੀਂ ਲੈ ਕੇ ਆਵਾਂਗੇ ਘੋਸ਼ਣਾ ਪੱਤਰ, ਸਾਡੇ ਸਹੀ ਦੱਸਾਂਗੇ ਕਿਵੇਂ ਅਸੀਂ ਰਿਸੋਰਸ ਪੈਦਾ ਕਰਾਂਗੇ, ਉਹ ਰਿਸੋਰਸ ਪੈਦਾ ਕਰਕੇ ਜਿਹੜਾ ਹੈਗਾ ਲੋਕਾਂ ਦੇ ਵਿੱਚ ਜਾਵਾਂਗੇ।
ਤਾਂ ਸਿੰਗਲਾ ਸਾਹਿਬ, ਮਨਪ੍ਰੀਤ ਸਿੰਘ ਬਾਦਲ ਫਾਈਨਾਂਸ ਮਿਨਿਸਟਰ, ਜੇ ਸਪੋਜ਼ ਉਹ ਨੈਕਸਟ ਵਿਧਾਨ ਸਭਾ 2022 ਬਠਿੰਡਾ ਦੀ ਸੀਟ ਤੋਂ ਲੜਦੇ ਆ, ਤੇ ਉਹਨਾਂ ਦੀ ਉਸ ਚੁਣੌਤੀ ਨੂੰ ਤੁਸੀਂ ਕਿਸ ਤਰ੍ਹਾਂ ਵੇਖ ਰਹੇ ਹੋ ਆਪਦੇ ਓਪੋਜੀਸ਼ਨ ਦੇ ਵਿੱਚ?
ਦੇਖੋ, ਸਰਦਾਰ ਮਨਪ੍ਰੀਤ ਸਿੰਘ ਬਾਦਲ ਬਠਿੰਡੇ ਤੋਂ MLA ਬਣੇ, ਵਿੱਤ ਮੰਤਰੀ ਬਣੇ ਪੰਜਾਬ ਦੇ।
ਜੀ।
ਮੈਂ ਕਹਿ ਸਕਦਾ ਕਿ ਇਹ ਆਦਮੀ ਕਾਬਲ ਨਹੀਂ ਸੀ ਵਿੱਤ ਮੰਤਰੀ ਬਣਨ ਦੇ।
ਅੱਛਾ।
ਉਹ ਕਾਬਲ ਕਿਉਂ ਨਹੀਂ ਸੀ ਕਿ ਕਾਂਗਰਸ ਤੋਂ ਇਹ ਲੱਗਿਆ ਵੀ ਕਾਂਗਰਸ ਪਾਰਟੀ ਨੇ ਕਿਹਾ ਵੀ ਬੜੇ ਵੱਡਾ ਲੀਡਰ ਹੈ, ਤਾਂ ਵੱਡਾ ਲੀਡਰ ਬਣਾ ਕੇ ਇਹਨੂੰ ਲਿਆਂਦਾ, ਚੋਣ ਮੈਨੀਫੈਸਟੋ ਦਾ ਚੇਅਰਮੈਨ ਬਣਾਤਾ। ਤੇ ਇਹਨੇ ਤੇ ਪ੍ਰਸ਼ਾਂਤ ਕਿਸ਼ੋਰ ਨੇ ਕਿੱਡੇ ਕੁ ਗੱਪ ਘੜੇ ਕਿਵੇਂ ਬਣਾਏ, ਤੇ ਫਿਰ ਜਵਾਬ ਦੇ ਦੇ ਨਾ ਹੁਣ ਮਨਪ੍ਰੀਤ ਬਾਦਲ ਜਿਹੜੇ ਚੱਲ ਰਹੇ ਗੱਪ ਮਾਰਿਆ, ਜਹਾਜ਼ਾਂ ਦਾ ਕਾਰਖਾਨਾ ਲਿਆਉਂਗਾ ਮੈਂ ਮਰਸਡੀ ਦਾ ਕਾਰਖਾਨਾ ਲਿਆਉਂਗਾ, ਮੈਂ ਇੱਥੇ ਮੋਟਰਸਾਈਕਲਾਂ ਦਾ ਕਾਰਖਾਨਾ। ਮਜਾਲ ਸਾਹਿਬ ਨਾਲ ਗੱਲ ਵੀ ਹੋ ਗਈ ਸੀ। ਇਹ ਪੱਗ ਤਾਂ ਪਤਾ ਨਹੀਂ ਕਿੱਥੇ ਕਿੱਥੇ ਧਰ ਕੇ ਆਇਆ। ਪੱਗ ਤਾਂ ਪਹਿਲਾਂ ਸ਼ਹੀਦਾਂ ਦੀ ਮਿੱਟੀ ਨੂੰ ਜਿਹੜਾ ਉੱਥੇ ਲਾ ਕੇ ਮੱਥੇ ਦੇ ਉੱਤੇ ਗੱਲ ਕੀ ਪੀਪੀ ਨਿਕਲੇ ਸੀ ਕਿ ਮੈਂ ਕਾਂਗਰਸ ਨਹੀਂ ਜਾਊਂਗਾ, ਪਰ ਮਾਂ ਦੇ ਪੁੱਤ ਨੇ ਗੱਲ ਇਹ ਵੀ ਜਿਹੜਾ ਕਿਹਾ ਨਾ ਉਹਦੇ ਉਲਟੀ ਜਾਣਾ ਹੁੰਦਾ, ਗਿਆ ਕਾਂਗਰਸ, ਗਿਆ ਕਾਂਗਰਸ ਜੀ।
ਜਦੋਂ ਪੀਪੀ ਪਾਰਟੀ ਬਣਾ
ਠੀਕ ਹੈ, ਇਹਦਾ ਮੇਰਾ ਕਹਿਣ ਦਾ ਮਤਲਬ ਇਹ ਹੈ ਉਹ ਕੁਛ ਵੀ ਕਰ ਲਏ, ਉਹਦੀ ਲੂੰਬੜ ਚੱਲਣ ਨੂੰ ਪਛਾਣ ਗਿਆ।
ਤੇ ਨਹੀਂ ਹੁਣ ਚੁਣੌਤੀ।
ਮੈਂ ਬਾਤ ਗਰੰਟੀ ਨਾਲ ਕਹਿ ਸਕਦਾ ਕਿ ਮਨਪ੍ਰੀਤ ਹੀ ਇੱਥੇ, ਪਰ ਮਨਪ੍ਰੀਤ ਭੱਜੂਗਾ, ਇੱਥੇ ਇਲੈਕਸ਼ਨ ਨਹੀਂ ਲੜੂਗਾ।
ਅੱਛਾ, ਨਹੀਂ ਨਹੀਂ, ਤੁਹਾਨੂੰ ਯਕੀਨ ਹੈ ਵੀ ਨਹੀਂ ਲੜਨਗੇ?
ਲੜੇ ਅਸੀਂ ਨਹੀਂ ਲੜਨਗੇ, ਮੈਨੂੰ ਯਕੀਨ ਹੈ। ਲੜੇ ਤਾਂ ਜ਼ਮਾਨਤ ਜ਼ਬਤ ਕਰਾ ਕੇ ਭੇਜਾਂਗੇ ਬਠਿੰਡੇ ਦੇ ਵਿੱਚ, ਜ਼ਮਾਨਤ ਜ਼ਬਤ ਕਰਾ ਕੇ ਭੇਜਾਂਗੇ।
ਅੱਛਾ ਅੱਛਾ। ਇਹ ਸਿੰਗਲਾ ਸਾਹਿਬ ਜੀ, ਦੇਖੋ, ਜਿੱਥੇ ਕਾਂਗਰਸ ਦੀ ਗੱਲ ਹੋ ਗਈ, ਸ਼੍ਰੋਮਣੀ ਅਕਾਲੀ ਦਲ ਦੀ ਗੱਲ ਹੋ ਗਈ, ਮੈਂ ਹੁਣ ਆਪ ਪਾਰਟੀ ਦੀ ਗੱਲ ਕਰਾਂ ਤਾਂ ਬਠਿੰਡਾ ਦੇ ਵਿੱਚ ਨਵਦੀਪ ਜੀਦਾ, ਨੀਲ ਗਰਗ ਅਤੇ ਮਨਪ੍ਰੀਤ ਕੌਰ ਰਾਮਗੜੀਆ, ਇਹ ਤਿੰਨ ਚਿਹਰੇ ਵੀ ਵਰਕ ਕਰ ਰਹੇ ਹਨ। ਜੇ ਇਹਨਾਂ ਤਿੰਨਾਂ ਚਿਹਰਿਆਂ ਦੇ ਵਿੱਚੋਂ ਕੋਈ ਤੁਹਾਡੇ ਅੰਗੇਸਟ, ਮੈਂ ਕਹਿ ਸਕਦਾ ਅੰਗੇਸਟ ਦਾ ਮਤਲਬ ਜੇ ਕੋਈ ਆਪਦੀ ਪਾਰਟੀ ਦੇ ਵੱਲੋਂ ਖੜਾ ਹੁੰਦਾ, ਉਮੀਦਵਾਰ ਐਲਾਨਿਆ ਜਾਂਦਾ ਹੈ, ਤਾਂ ਇਸ ਚੁਣੌਤੀ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਮੈਂ ਕਹਿ ਸਕਦਾ ਮੇਰਾ 15 ਸਾਲ ਦਾ ਐਕਸਪੀਰੀਅੰਸ ਹੈ ਤੇ 40 ਸਾਲ ਦੀ ਮੇਰੀ ਸਮਾਜ ਦੀ ਸੇਵਾ ਹੈ, ਔਰ ਉਹ ਸਾਰੀ ਸੇਵਾ ਤੋਂ ਦੇਖਦੇ ਹੋਏ ਮੈਂ ਕਹਿ ਸਕਦਾ ਕਿ ਚਾਹੇ ਨੀਲ ਗਰਗ ਹੈ, ਚਾਹੇ ਜਿਹੜੀਆਂ ਤੁਸੀਂ ਨਵਦੀਪ ਚੀਦਾ ਹੈ, ਇਹ ਇਕੱਲੀਆਂ ਬਿਆਨਾਂ ਤੋਂ ਇਲਾਵਾ ਇਹਨਾਂ ਨੇ ਧਰਤੀ ਤੇ ਕੁਛ ਨਹੀਂ ਕੀਤਾ, ਪੰਜਾਬ ਦੇ ਲੋਕਾਂ ਦਾ ਕੁਛ ਨਹੀਂ ਸਵਾਰਿਆ। ਜਿਹੜੀ ਆਪ ਪਾਰਟੀ ਹੈ ਉਹਦੀ ਕੀ ਕੀ ਦੇਣ ਹੈ? ਉਹਦੀ ਦੇਣ ਹੈ ਬਿਜਲੀ ਥਰਮਲ ਬੰਦ ਕਰਾ ਦਿਓ। ਇੱਕ ਰਿਟ ਪਟੀਸ਼ਨ ਪਾਈ, ਪੰਜਾਬ ਬਿਜਲੀ ਤੋਂ ਮਰ ਰਿਹਾ ਹੈ, ਪੰਜਾਬ ਬਿਜਲੀ ਤਰਾਹੀ ਤਰਾਹੀ ਕਰ ਰਿਹਾ ਹੈ, ਕਿਸਾਨ ਝੋਨਾ ਵਾਹ ਰਿਹਾ ਹੈ ਤੇ ਕੇਜਰੀਵਾਲ ਪਟੀਸ਼ਨ ਪਾ ਰਿਹਾ ਹੈ ਕਿ ਥਰਮਲ ਹੀ ਬੰਦ ਕਰਾ ਦਿਓ।
ਜੀ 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 ਜੀ।
ਕੀ ਇਹ ਪੰਜਾਬ ਨੂੰ ਇਹਨਾਂ ਨੇ ਦਿੱਤਾ ਕੀ ਹੈ? ਪਹਿਲਾਂ ਪੰਜਾਬ ਦੇ ਵਿੱਚ ਆਏ ਸੀਗੇ, ਗਰਮ ਦਿਲੇ ਬੰਦਿਆਂ ਦੇ ਅੰਦਰ ਵੜ ਕੇ ਕੋਈ ਵੋਟਾਂ ਲੈਣ ਦੀ ਖਾਤਰ ਇਹਨਾਂ ਨੂੰ ਲੱਗਿਆ, ਉਹ ਜਿਹੜੇ ਇਸ ਤਰ੍ਹਾਂ ਦੇ ਲੋਕ ਸੀ ਜਿਨ੍ਹਾਂ ਦੀ ਅੱਤਵਾਦੀ ਧਾਰਾ ਸੀ, ਵਿਚਾਰਧਾਰਾ ਸੀ, ਉਹਨਾਂ ਤੋਂ ਵੜ ਕੇ ਵੋਟਾਂ ਲੈਣ ਦੀ ਕੋਸ਼ਿਸ਼ ਕੀਤੀ। ਮੈਂ ਕਹਿ ਸਕਦਾ ਕਿ ਇਹਨਾਂ ਕੋਲੇ ਕੱਢਣ ਪਾਉਣ ਨੂੰ ਕੁਝ ਨਹੀਂ, ਇਹ ਇਕੱਲੇ ਝੂਠ ਫੈਲਾ ਕੇ ਜਿਹੜੀ ਇਲੈਕਸ਼ਨ ਲੜਨ ਦੀ ਕੋਸ਼ਿਸ਼ ਕਰ ਰਿਹਾ, ਨਹੀਂ ਚੱਲਣਾ ਝੂਠ, ਗੱਲਾਂ ਖਤਮ ਹੋ ਚੁੱਕੀਆਂ, ਝੂਠ ਨਹੀਂ ਚੱਲੇਗਾ। ਔਰ ਕੇਜਰੀਵਾਲ ਦੇ ਜਿੰਨੇ ਵੀ ਬੰਦੇ ਆ ਉਹ ਸਾਰੇ ਜ਼ਮਾਨਤ ਜ਼ਬਤ ਕਰਾ ਕੇ ਭੱਜਣਗੇ।
ਸਿੰਗਲਾ ਸਾਹਿਬ ਜੀ, ਮੇਰਾ ਅੰਤਿਮ ਸਵਾਲ, ਜਿੱਥੇ ਸੁਖਬੀਰ ਸਿੰਘ ਬਾਦਲ ਜੀ ਨੇ ਪਹਿਲਾਂ ਕਿਹਾ ਕਿ ਡਿਪਟੀ ਸੀਐਮ ਜੋ ਬੀਐਸਪੀ ਦੇ ਵਿੱਚੋਂ ਹੋਵੇਗਾ, ਤੇ ਹੁਣ ਪਿੱਛੇ ਜੇ ਉਹਨਾਂ ਨੇ ਕਿਹਾ ਕਿ ਡਿਪਟੀ ਸੀਐਮ ਹੈ ਇੱਕ ਹਿੰਦੂ ਚਿਹਰੇ ਨੂੰ ਵੀ ਬਣਾਇਆ ਜਾਵੇਗਾ, ਤਾਂ ਸਰ ਤੁਹਾਨੂੰ ਕੀ ਲੱਗਦਾ ਜਿੱਥੇ ਦੋ ਡਿਪਟੀ ਸੀਐਮ ਹੋਣੇ, ਤਾਂ ਇਸ ਚੀਜ਼ ਨੂੰ ਤੁਸੀਂ ਕਿਸ ਤਰ੍ਹਾਂ ਵੇਖ ਰਹੇ ਹੋ?
ਨਹੀਂ, ਇੱਕ ਬਹੁਤ ਵੱਡੀ ਗੱਲ ਹੈ, ਇੱਕ ਬਹੁਤ ਅੱਛਾ ਕਦਮ ਹੈ। ਇੱਕ ਸਾਰੇ ਸਮਾਜ ਨੂੰ, ਸਾਰੇ ਵਰਗਾਂ ਨੂੰ ਪ੍ਰਤੀਨਿਧਤਾ ਦੇਣੀ ਤੇ ਉਹ ਸਰਕਾਰ ਚਲਾਉਣੀ, ਉਹ ਸਰਕਾਰ ਚਲਾ ਕੇ ਸਾਰੇ ਜਿਹੜੇ ਲੋਕਾਂ ਦੇ ਵਰਗ ਹੈ, ਸਾਰੇ ਵਰਗਾਂ ਦੇ ਵਿੱਚ ਜਾ ਕੇ ਉਹਨਾਂ ਦੀ ਨੁਮਾਇੰਦਗੀ ਕਰਨਗੇ, ਸੇਵਾ ਕਰਨਗੇ ਤੇ ਬਹੁਤ ਵੱਡੀ, ਬਹੁਤ ਚੰਗੀ ਜਿਹੜੀ ਸੇਵਾ ਹੋਏਗੀ। ਤੇ ਜਿਹਦੇ ਨਾਲ ਮੈਂ ਕਹਿ ਸਕਦਾ ਜੀ ਜਿਹੜੇ ਵਰਗ ਦੀ ਕਦੇ ਸਪਲਾਈ ਨਹੀਂ ਹੋਈ, ਮੈਂ ਗੱਲ ਕਰਦਾ ਕਿ ਦਲਿਤ ਵਰਗ ਦੀ ਕਦੇ ਵੀ ਸੁਣਵਾਈ ਨਹੀਂ ਹੋਈ, ਦਲਿਤ ਵਰਗ ਦੀ ਸੁਣਵਾਈ ਹੋਏਗੀ। ਸਾਡੇ ਹਿੰਦੂ ਵਰਗ ਹੈ ਜਿਹੜਾ, ਹਿੰਦੂ ਵਰਗ ਵੀ ਇਹ ਕਦੇ ਮਹਿਸੂਸ ਕਰਦਾ ਕਿ ਸਾਨੂੰ ਕਿਸੇ ਨੇ ਭਾਗੀਦਾਰ ਨਹੀਂ ਬਣਾਇਆ, ਹਿੰਦੂ ਵਰਗ ਦੀ ਵੀ ਭਾਗੀਦਾਰੀ ਬਣੇਗੀ। ਤੇ ਇੱਕ ਇਹ ਕਹਿ ਸਕਦਾ ਕਿ ਜਿਸ ਤਰ੍ਹਾਂ ਬਹੁਤ ਵਧੀਆ ਬੈਲੈਂਸ ਵਾਲੀ ਸਰਕਾਰ ਬਣੇਗੀ ਤੇ ਉਸ ਬੈਲੈਂਸ ਵਾਲੀ ਸਰਕਾਰ ਦੇ ਨਾਲ ਲੋਕਾਂ ਦੀਆਂ ਸਮੱਸਿਆਵਾਂ ਨੂੰ ਬਹੁਤ ਚੰਗੀ ਤਰ੍ਹਾਂ ਸੁਲਝਾਇਆ ਜਾਏਗਾ। ਜੋ ਪੰਜਾਬ ਦਾ ਨੁਕਸਾਨ ਪਿਛਲੇ 5 ਸਾਲਾਂ ਦੇ ਵਿੱਚ ਕਾਂਗਰਸ ਨੇ ਕੀਤਾ, ਉਹਦੀ ਭਰਪਾਈ ਕਰਾ ਕੇ ਪੰਜਾਬ ਨੂੰ ਅੱਗੇ ਲੈ ਕੇ ਜਾਵਾਂਗੇ।
ਤੇ ਅੰਤ ਵਿੱਚ ਤੁਹਾਡਾ ਬਠਿੰਡਾ ਸ਼ਹਿਰ ਵਾਸੀਆਂ ਨੂੰ ਕੀ ਸੰਦੇਸ਼ ਹੈ ਸਰ?
ਮੈਂ ਬਠਿੰਡਾ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਅੱਜ ਤੁਹਾਨੂੰ ਸਾਰਿਆਂ ਨੂੰ ਇੱਕ ਫੈਸਲਾ ਜਿਹੜਾ 22 ਦੀ ਇਲੈਕਸ਼ਨ ਹੈ, ਉਹ ਤੁਸੀਂ ਲੈਣਾ ਹੈ। ਜਿਹੜਾ ਫੈਸਲਾ ਲੈਣਾ ਹੈ, ਉਹ ਫੈਸਲਾ ਕਿਸੇ ਦੇ ਮਗਰ ਲੱਗ ਕੇ ਨਹੀਂ ਲੈਣਾ। ਉਹ ਫੈਸਲਾ ਤੁਸੀਂ ਸਾਰੇ ਜਿਹੜੇ ਜਿਹੜੇ ਕੈਂਡੀਡੇਟ ਤੁਹਾਡੇ ਵਿੱਚ ਆ ਰਹੇ ਹੈ, ਉਹਨਾਂ ਦੇ ਕੀਤੇ ਕੰਮਾਂ ਤੇ ਉਹਨਾਂ ਦੀ ਜਿਹੜੀ ਪ੍ਰਿਸ਼ਠ ਭੂਮੀ ਹੈ, ਜਿਨ੍ਹਾਂ ਨੇ ਤੁਹਾਡੇ ਲਈ ਵਧੀਆ ਕੰਮ ਕੀਤਾ ਹੈ। ਮੈਂ ਨਹੀਂ ਕਹਿੰਦਾ ਮੈਨੂੰ ਚੁਣੋ, ਮੈਂ ਨਹੀਂ ਕਹਿੰਦਾ ਕਿਸੇ ਨੂੰ ਚੁਣੋ, ਮੈਂ ਇਹ ਕਹਿੰਦਾ ਕਿ ਉਹ ਮੈਰਿਟ ਤੇ ਫੈਸਲਾ ਲਓ। ਜੇ ਸਰੂਪ ਚੰਦ ਸਿੰਗਲੇ ਨੂੰ ਚੁਣਨਾ ਤਾਂ ਉਹਨੂੰ ਉਹਦੇ ਕਿੰਨੇ ਨੰਬਰ ਬਣਦੇ ਆ, ਉਹ ਇਮਾਨਦਾਰੀ ਨਾਲ ਲਾ ਦਿਓ। ਤੇ ਜੇ ਮਨਪ੍ਰੀਤ ਦੇ ਚੁਣਨਾ ਤੇ ਉਹਦੇ ਵੀ ਇਮਾਨਦਾਰੀ ਨਾਲ ਲਾ ਦਿਓ, ਤੇ ਜਿਹੜਾ ਹੋਰ ਆਊਗਾ ਉਹਦੇ ਇਮਾਨਦਾਰੀ ਨਾਲ ਨੰਬਰ ਲਾ ਦਿਓ। ਪਰ ਕਿਸੇ ਦੇ ਮਗਰ ਲੱਗ ਕੇ, ਕਿਸੇ ਦੀਆਂ ਗੱਲਾਂ ਦੇ ਵਿੱਚ ਆ ਕੇ, ਕਿਸੇ ਨੂੰ ਗੁੰਮਰਾਹ ਹੋ ਕੇ, ਕਿਉਂਕਿ ਇਹਨਾਂ ਲੋਕਾਂ ਨੇ ਫਿਰ ਹੁਣ ਆਉਣਾ। ਇਹਨਾਂ ਤਾਂ ਬਹੁਤ ਪਾਪ ਦੇ ਪੈਸੇ ਕਮਾਏ ਆ। ਹੁਣ ਤੁਸੀਂ ਬਠਿੰਡਾ ਦੇ ਵਿੱਚ ਮਸਾਜ ਸੈਂਟਰ ਚੱਲ ਗਏ, ਇੱਥੇ ਮਸਾਜ ਸੈਂਟਰ ਚੱਲ ਗਏ, ਕਸੀਨੋ ਚੱਲ ਗਏ, ਲਾਟਰੀਆਂ ਦੇ ਅੱਡੇ ਚੱਲ ਗਏ, ਸੱਟੇ ਚੱਲ ਗਏ, ਹਰ ਟੈਂਡਰ ਦੇ ਵਿੱਚ ਉਹ 6% ਲੈ ਰਹੇ। ਇਹਨਾਂ ਨੇ ਤਾਂ ਅਰਬਾਂ ਰੁਪਈਆ ਕਮਾਇਆ ਵਾ। ਇਹ ਹੁਣ ਤੁਹਾਨੂੰ ਖਰੀਦਣ ਦੀ ਕੋਸ਼ਿਸ਼ ਕਰਨਗੇ ਜਾਂ ਸਾਡੇ ਵਿੱਚੋਂ ਕੁਝ ਬੰਦਿਆਂ ਨੂੰ ਲਿਜਾ ਕੇ ਉਹਨਾਂ ਨੂੰ ਆਜ਼ਾਦ ਲੜਾਉਣ ਦੀ ਕੋਸ਼ਿਸ਼ ਕਰਨਗੇ। ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਧਿਆਨ 'ਚ ਰੱਖਣਾ। ਔਰ ਮੈਂ ਕਹਿ ਸਕਦਾ ਕਿ ਜੇ ਤੁਸੀਂ ਸੋਚ ਕੇ ਫੈਸਲਾ ਲਓਗੇ ਤਾਂ ਜਿਹੜੇ ਕੰਮ ਕਰਨ ਵਾਲੇ ਬੰਦਿਆਂ ਨੂੰ ਚੁਣੋਗੇ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਤਾਂ ਹੀ ਤੁਹਾਡੀ ਜਿਹੜੀ ਹੈਗੀ ਆ ਸਹੀ ਭਾਗੀਦਾਰੀ ਹੋ ਸਕਦੀ। ਮੈਂ ਗਿਆ ਸੀ ਪਰਸੋਂ, ਮੈਨੂੰ ਗੱਲ ਕੀਤੀ
ਜੀ
ਸਾਡੇ ਗੋਪਾਲ ਨਗਰ ਦੇ ਵਿੱਚ ਉੱਥੇ ਮਾਤਾਵਾਂ ਭੈਣਾਂ ਮਿਲੀਆਂ, ਮੈਨੂੰ ਕਹਿੰਦੀਆਂ ਕਿ ਅਸੀਂ ਵੀ ਵਿਹਲੀਆਂ ਤੇ ਸਾਡੇ ਬੱਚੇ ਵੀ ਵਿਹਲੇ ਆ, ਤੁਸੀਂ ਨੌਕਰੀ ਲਵਾਓਗੇ?
ਜੀ,
ਮੈਂ ਕਿਹਾ ਭੈਣ ਜੀ, ਤੁਸੀਂ ਰਾਜਨੀਤਿਕ ਲੋਕਾਂ ਨਾਲੋਂ ਜਿਹਨੂੰ ਤੁਸੀਂ ਆਪਦਾ ਨੁਮਾਇੰਦਾ ਚੁਣਨਾ ਉਹਦੇ ਦਰਵਾਜ਼ੇ ਨਾ ਬੰਦ ਕਰੋ ਆਪਦੇ ਵਾਸਤੇ।
ਜੀ।
ਜੇ ਅੱਜ ਮੈਂ ਤੁਹਾਡੇ ਕੋਲੇ ਝੂਠ ਮਾਰ ਗਿਆ ਤੇ ਕੱਲ੍ਹ ਨੂੰ ਝੂਠ ਮਾਰ ਕੇ ਤੁਹਾਡੇ ਕੋਲ ਮੈਂ ਆਉਣਾ ਨਹੀਂ। ਮੈਥੋਂ ਝੂਠ ਨਾ ਬੁਲਾਓ, ਮੈਂ ਇਸ ਤਰ੍ਹਾਂ ਦੇ ਕੰਮ ਨਹੀਂ ਕਰਨੇ। ਮੈਂ ਕੰਮ ਇਹ ਕਰੂੰਗਾ ਕਿ ਤੁਹਾਨੂੰ ਅੱਗੇ ਚੱਕਣ ਵਾਸਤੇ ਸੈਲਫ ਹੈਲਪ ਗਰੁੱਪ ਬਣਾਵਾਂਗੇ, ਤੁਹਾਨੂੰ ਹੁਨਰ ਸਿਖਾਵਾਂਗੇ, ਤੁਹਾਨੂੰ ਕੰਮ ਦੇ ਲਾਇਕ ਬਣਵਾਵਾਂਗੇ, ਤੁਹਾਡੇ ਬੱਚਿਆਂ ਨੂੰ ਕੋਆਪਰੇਟਿਵ ਸਿਸਟਮ ਦੇ ਵਿੱਚ ਲੈ ਕੇ ਜਾਵਾਂਗੇ। ਉਹ ਕੋਆਪਰੇਟਿਵ ਸਿਸਟਮ ਦੇ ਵਿੱਚ ਲਿਜਾ ਕੇ ਅਸੀਂ ਉਹਨਾਂ ਨੂੰ ਕਿਸੇ ਕੰਮ ਲਾਉਣ ਦੇ ਵਿੱਚ ਸਹਿਯੋਗ ਕਰਾਂਗੇ ਔਰ ਤੁਸੀਂ ਜੇ ਸਾਡਾ ਸਾਥ ਦਿਓਗੇ ਤਾਂ ਹੀ ਸਹਿਯੋਗ ਕੀਤਾ ਜਾਊਗਾ। ਇਹ ਮੈਂ ਇਹੀ ਬੇਨਤੀ ਸਾਰਿਆਂ ਨੂੰ ਕਰਦਾ ਕਿ ਇਹ ਜਿਹੜੇ ਹੁਣ ਅੱਜ ਸ਼ਗੂਫੇ ਬਹੁਤ ਲੈ ਕੇ ਆਉਣੇ ਆ ਲੋਕਾਂ ਨੇ, ਅਸੀਂ ਆਹ ਕਰਾਂਗੇ, ਆਹ ਕਰਾਂਗੇ, ਆਹ ਕਰਾਂਗੇ, ਖਜ਼ਾਨੇ ਦੀ ਹਾਲਾਤ ਜੋ ਹੈ ਉਹ ਸਾਰੇ ਲੋਕਾਂ ਨੂੰ ਪਤਾ ਹੈ ਔਰ ਹਰ ਅੱਠ ਪੜ੍ਹੇ ਨੂੰ ਕੌਣ ਨੌਕਰੀ ਦੇ ਦੂਗਾ? 10 ਪੜ੍ਹੇ ਨੂੰ ਕੌਣ ਨੌਕਰੀ ਦੇ ਦੂਗਾ? ਜੇ ਮੇਰੀ ਮਾਤਾ ਹੈ ਕੋਈ ਜਿਹੜੀ ਅਨਪੜ੍ਹ ਆ, ਉਹਨੂੰ ਕੌਣ ਨੌਕਰੀ ਦੇ ਦੂਗਾ? ਉਹਨਾਂ ਨੂੰ ਕਾਰਡ ਵੰਡ ਕੇ ਤੇ ਨੌਕਰੀਆਂ ਦਾ ਇੱਕ ਉਹ ਦੇ ਕੇ, ਤੇ ਇਦੂੰ ਵੱਡਾ ਸ਼ੋਸ਼ਣ ਨਹੀਂ ਹੋ ਸਕਦਾ ਜਿਹੜਾ ਕਾਂਗਰਸ ਨੇ ਕੀਤਾ। ਇਹਨਾਂ ਸ਼ੋਸ਼ਣ ਤੋਂ ਸਾਡੇ ਲੋਕਾਂ ਨੂੰ ਬਚਣਾ ਚਾਹੀਦਾ।
ਤਾਂ ਦੋਸਤੋ, ਤੁਸੀਂ ਦੇਖ ਰਹੇ ਸੀ thank you channel ਤੇ ਅੱਜ ਮੇਰੇ ਨਾਲ ਮੌਜੂਦ ਸੀਗੇ ਵਿਧਾਇਕ, ਸਾਬਕਾ ਵਿਧਾਇਕ ਸਰੂਪ ਚੰਦ ਸਿੰਗਲਾ ਜੀ। ਤੇ ਇਹਨਾਂ ਨੇ ਬੜਾ ਕੌਨਫੀਡੈਂਟਲੀ ਕਿਹਾ, ਬੜਾ ਕੌਨਫੀਡੈਂਸ ਦੇ ਵਿੱਚ ਆ ਕੇ ਇਹਨਾਂ ਨੇ ਕਿਹਾ ਕਿ ਮਨਪ੍ਰੀਤ ਸਿੰਘ ਬਾਦਲ, ਮੈਂ ਕਹਿੰਦਾ ਕਿ ਚੋਣ ਲੜਨ, ਜੇ ਉਹ ਚੋਣ ਬਠਿੰਡਾ ਤੋਂ ਲੜਦੇ ਹਨ ਤਾਂ ਇਹ ਕਹਿੰਦੇ ਹਨ ਕਿ ਮੈਂ ਉਹਨਾਂ ਦੀ ਜ਼ਮਾਨਤ ਜ਼ਬਤ ਕਰਾ ਕੇ ਤੋਰਾਂਗਾ। ਤੇ ਇਹ ਆਉਣ ਵਾਲਾ ਸਮਾਂ ਹੀ ਦੱਸੇਗਾ 2022 ਦੇ ਵਿੱਚ ਸਰੂਪ ਚੰਦ ਸਿੰਗਲਾ ਜੀ ਦਾ ਔਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਔਰ ਕਾਂਗਰਸ ਵੱਲੋਂ ਜਾਂ ਆਮ ਆਦਮੀ ਪਾਰਟੀ ਵੱਲੋਂ ਬਠਿੰਡਾ ਸ਼ਹਿਰ ਦੇ ਨਿਵਾਸੀ ਕਿਸ ਵੱਲ ਭੁਗਤਦੇ ਹਨ ਅਤੇ ਕਿਸ ਵੱਲ ਉਹ ਕਿਹੜੇ ਕੰਮਾਂ ਨੂੰ ਵੇਖਦੇ ਹੋਏ ਵੋਟ ਨੂੰ ਪਾਉਣਗੇ ਅਤੇ ਕਿਸ ਨੂੰ ਆਪਣਾ ਵਿਧਾਇਕ ਚੁਣਨਗੇ। ਮੈਂ ਇੱਕ ਵਾਰ ਫੇਰ ਸਿੰਗਲਾ ਸਾਹਿਬ ਤੁਹਾਡਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ ਹਾਂ ਅਤੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਰਿਕੁਐਸਟ ਕਰਦਾ ਕਿ ਇਸੇ ਤਰ੍ਹਾਂ ਹੀ ਮੈਂ ਤੁਹਾਡੇ ਰੂਬਰੂ ਕਰਵਾਉਂਦਾ ਰਹਾਂਗਾ ਐਸੀਆਂ ਸ਼ਖਸੀਅਤਾਂ ਨੂੰ, ਤੇ ਤੁਸੀਂ ਸਬਸਕ੍ਰਾਈਬ ਕਰੋ thank you channel ਨੂੰ, ਤੇ ਮੈਂ ਤੁਹਾਡਾ ਆਪਣਾ ਪ੍ਰਿਤਪਾਲ ਸਿੰਘ ਇਸੇ ਤਰ੍ਹਾਂ ਹੀ ਤੁਹਾਡੇ ਰੂਬਰੂ ਹੁੰਦਾ ਰਹਾਂਗਾ। Thank you.
ਬਹੁਤ ਬਹੁਤ ਮਿਹਰਬਾਨੀ।
ਧੰਨਵਾਦ, ਧੰਨਵਾਦ।